ਜੇ ਤੁਸੀਂ ਵੀ ਆਪਣੀ ਮੈਚਿੰਗ ਦਾ ਰਿਸ਼ਤਾ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਸਟ੍ਰੇਲੀਆ ਤੋਂ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਬਠਿੰਡਾ, ਗੋਤ ਸਿੱਧੂ। ਕੁੜੀ ਦੀ ਪੜ੍ਹਾਈ Master of Business degree, date of birth ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦੋ ਇੰਚ। ਲੜਕੀ ਦੇ ਇੱਕ ਭਰਾ, ਪਿਤਾ ਖੇਤੀਬਾੜੀ ਦਾ ਕੰਮ ਕਰਦੇ। ਕੁੜੀ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਅਪਲਾਈ, ਮੈਨੇਜਰ ਦੀ ਜੌਬ ਕਰਦੇ, ਵਧੀਆ ਸੈਲਰੀ। ਕੁੜੀ ਵਧੀਆ ਸੋਹਣੀ ਸੁਨੱਖੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਆਸਟ੍ਰੇਲੀਆ ਤੋਂ ਪੀਆਰ ਜਾਂ ਕਿਸੇ ਵੀ ਵੀਜ਼ੇ ਤੇ ਹੋਵੇ। ਮੁੰਡੇ ਕੋਲੇ ਜ਼ਮੀਨ ਦੇ ਪੰਜ ਕਿੱਲੇ ਹੋਣ। ਜੇ ਮੁੰਡਾ ਪੰਜਾਬ ਤੋਂ ਹੈ ਤਾਂ ਮੁੰਡੇ ਕੋਲੇ ਘੱਟੋ ਘੱਟ ਦਸ ਕਿੱਲੇ ਜ਼ਮੀਨ ਦੇ ਹੋਣ ਤੇ ਮਾਲਵਾ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।